ਕੱਲ੍ਹ ਵੀ ਇੱਕ ਕਮੈਂਟ ਵੀ ਮਿੱਤਰ ਦਾ ਆਇਆ ਸੀਗਾ ਕਿ ਸਰਕਾਰਾਂ ਵੀ ਭੱਜਦੀਆਂ ਨੇ ਹਰ ਕੰਮ ਤੋਂ, ਤੇ ਇੱਕ ਖਬਰ ਜਿਹੜੇ ਆਮ ਲੋਕ ਵਿਚਾਰੇ ਇਲਾਜ ਲੂਜ ਕਰਾ ਲੈਂਦੇ ਸੀ ਉਹਨਾਂ ਵਾਸਤੇ ਇਹ ਬੜੀ ਕਹਿ ਲਓ ਸਖਤ ਤਰ੍ਹਾਂ ਦੀ ਖਬਰ ਹੈ, ਭਾਈ ਹੁਣ ਜਿਹੜੇ ਮੁਫਤ ਜੇ ਇਲਾਜ ਹੁੰਦੇ ਆ ਉਹ ਬੰਦ ਹੋਣਗੇ। ਕੀ ਕਾਰਨ ਹੈ ਮਿੰਟੂ ਜੀ ਇਹਦਾ?
ਪੈਸਾ, ਇਲਾਜ ਪੈਸੇ ਨਾਲ ਹੀ ਹੋਣਾ ਸਰ।
ਹੂੰ
ਹਸਪਤਾਲ ਪੈਸੇ ਨਾਲ ਹੀ ਚੱਲਣੇ ਆ, ਠਿਕਰੀਆਂ ਨਾਲ ਤੇ ਚੱਲਣੋਂ ਰਹੇ।
ਜੀ। ਨਹੀਂ ਚੱਲਦੇ ਜੀ।
ਤਾਂ ਜਦੋਂ ਪੈਸਾ ਹੀ ਨਹੀਂ ਮਿਲੇਗਾ ਕੀਤੇ ਇਲਾਜ ਦਾ, ਤੇ ਡਾਕਟਰਾਂ ਨੂੰ ਤਨਖਾਹਾਂ, ਇਮਾਰਤਾਂ ਦੇ ਕਿਰਾਏ, ਖਰਚੇ ਉਹ ਕਿੱਥੋਂ ਕੱਢਣਗੇ?
ਹੂੰ ਕਿੱਥੋਂ ਕੱਢਣਗੇ, ਬਿਲਕੁਲ।
ਛੇ ਸੌ ਕਰੋੜ ਪੰਜ ਸੌ ਹਸਪਤਾਲਾਂ ਦਾ ਅੜਿਆ ਪਿਆ।
ਹੂੰ
ਉਹ ਕਹਿੰਦੇ ਕਿ ਕੁਝ ਚੀਜ਼ਾਂ ਤੇ ਪਹਿਲਾਂ ਹੀ ਸਾਨੂੰ ਮਾਰਦੀਆਂ ਨੇ, ਕਿ ਕੁਝ ਖਾਸ ਆਪਰੇਸ਼ਨ ਜਾਂ ਕੁਝ ਖਾਸ ਇਲਾਜ ਆ ਜਿਹੜੇ ਉਹ ਤੁਸੀਂ ਕੁਝ ਖਾਸ ਹਸਪਤਾਲ ਜਿਵੇਂ ਸਰਕਾਰੀ ਟਾਈਪ ਉਹਨਾਂ ਨੂੰ ਦੇ ਰੱਖੇ ਆ।
ਜੀ ਉਹਨਾਂ ਨੂੰ ਦੇ ਰੱਖੇ ਆ।
ਜਿਹੜਾ ਸਾਡੇ ਹਿੱਸੇ ਇਲਾਜ ਆਉਂਦਾ ਉਹਦੇ ਤੁਸੀਂ ਪੈਸੇ ਨਹੀਂ ਜੇ ਦਿੰਦੇ, ਤੇ ਅਸੀਂ ਮੁਫਤ ਦੇ ਵਿੱਚ ਬਾਈ ਕਿੰਨਾ ਕੁ ਚਿਰ ਕੰਮ ਕਰੀ ਜਾਈਏ?
ਹੂੰ ਜੀ। ਬਿਲਕੁਲ, ਉਹਨਾਂ ਦੀ ਗੱਲ ਵੀ ਜਾਇਜ਼ ਆ।
ਮੈਂ ਕਹਿੰਦਾ ਕਿ ਇੱਕ ਸੌ ਇੱਕ ਪਰਸੈਂਟ ਜਾਇਜ਼ ਹੈ ਸੁਖਮ ਸਾਹਿਬ, ਕਿ ਗੱਲ ਇਹ ਆ ਨਾ ਕਿ ਚਲੋ ਦੋ ਚਾਰ ਦਿਨਾਂ ਦਾ ਕੋਈ ਵੇਲਾ ਕਵੇਲਾ ਹੋ ਗਿਆ, ਕੋਈ ਮਹੀਨੇ ਖੰਡ ਦਾ ਵੇਲਾ ਕਵੇਲਾ ਹੋ ਗਿਆ, ਜਦ ਤੁਸੀਂ ਪੈਸੇ ਦੇਣੇ ਹੀ ਨਹੀਂ ਹੈ।
ਜੀ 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 ਬਿਲਕੁਲ। ਹੂੰ ਹੂੰ ਜੀ ਜੀ।
ਆਹੀ ਹਾਲ ਹੋਇਆ ਸੀਗਾ ਨਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ,
ਜੀ।
ਕਿ ਜੀ ਜਦੋਂ ਤੱਕ ਕੇਂਦਰ ਨੇ ਦੇਣੇ ਸੀ ਪੂਰੇ ਪੈਸੇ ਦਿੱਤੀ ਗਏ ਦਿੱਤੀ ਗਏ, ਵਧੀਆ ਚੱਲਿਆ ਪਹਿਲਾਂ, ਫਿਰ ਇਹਨਾਂ ਨੇ ਕੰਡੇ ਖਿੱਚਣੇ ਸਟਾਰਟ ਕਰ ਦਿੱਤੇ, ਘਪਲੇ ਹੋਣੇ ਸਟਾਰਟ ਹੋ ਗਏ।
ਹੂੰ ਜੀ।
ਸਰਕਾਰਾਂ ਦੇ ਜਿਹੜੇ ਆਪਣੇ ਸ਼ੇਅਰ ਸੀਗੇ ਸੂਬਾਈ ਸਰਕਾਰਾਂ ਦੇ, ਉਹ ਪੈਣੋਂ ਹਟ ਗਏ ਜਾਂ ਘਟ ਗਏ ਜਾਂ ਅਟਕ ਗਏ, ਤਾਂ ਉਹ ਤੁਸੀਂ ਦੇਖ ਲਓ ਕਿੰਨੀ ਗਾਂਹ ਫਿਰ ਉਹ ਸਰਟੀਫਿਕੇਟ ਦੇਣ ਵੇਲੇ ਕਿੰਨਾ ਰੌਲਾ ਪਿਆ, ਇੱਥੋਂ ਤੱਕ ਕਿ ਕੋਰਟ ਨੂੰ ਕਹਿਣਾ ਪਿਆ ਕਿ ਤੁਸੀਂ ਸਰਟੀਫਿਕੇਟ ਨਹੀਂ ਰੋਕ ਸਕਦੇ, ਸਰਟੀਫਿਕੇਟ ਨਹੀਂ ਰੋਕੋਗੇ ਤੁਸੀਂ, ਤੁਹਾਡਾ ਮਸਲਾ ਸਰਕਾਰ ਨਾਲ ਹੈ, ਗਰੀਬ ਬੱਚਿਆਂ ਨਾਲ ਕਾਹਦਾ?
ਹੂੰ ਹਟ ਗਏ ਜੀ। ਹੂੰ ਜੀ।
ਅਗਲੇ ਨੇ ਕੱਲ੍ਹ ਨੂੰ ਹੋ ਸਕਦਾ ਡਿਗਰੀ ਲੈ ਕੇ ਤੇ ਜੌਬ ਲਈ ਅਪਲਾਈ ਕਰਨਾ ਹੋਵੇ।
ਹੂੰ ਹੂੰ ਬਿਲਕੁਲ ਜੀ।
ਹੁਣ ਇਹੀ ਕਹਾਣੀ ਇੱਥੇ ਆ ਸਾਹਿਬ ਕਿ ਤਰੇਹਠ ਲੱਖ ਪਰਿਵਾਰ ਆ,
ਜੀ। ਕਾ ਕਾਰਡ ਵਾਲਾ।
ਤਰੇਹਠ ਲੱਖ ਪਰਿਵਾਰ ਆ ਜਿਹੜਾ ਪੰਜਾਬ ਦੇ ਵਿੱਚ, ਉਹਦੇ 'ਚ ਇਸ ਤਰ੍ਹਾਂ ਆ ਕਿ ਸ਼ਾਇਦ ਤੇਰਾਂ ਲੱਖ ਫੈਮਲੀਜ਼ ਇਸ ਤਰ੍ਹਾਂ ਦੀਆਂ ਜਿਨ੍ਹਾਂ ਦਾ ਸੌ ਫੀਸਦੀ ਖਰਚ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਚੁੱਕੀ ਜਾਂਦਾ, ਤੇ ਉਨੱਤੀ ਲੱਖ ਦੂਸਰਾ ਰਹਿ ਗਿਆ।
ਜੀ। ਜੀ। ਹੂੰ
ਹੁਣ ਜਿਹੜਾ ਪੰਜਾਬ ਸਰਕਾਰ ਦਾ ਹਿੱਸਾ ਪੱਤੀ ਪੈਣਾ ਹੈ ਉਹਦੇ 'ਚ, ਤਾਂ ਉੱਥੇ ਲੱਗਦਾ ਕਿ ਉੱਥੇ ਕੋਈ ਦਿੱਕਤ ਆਈ ਆ।
ਬਿਲਕੁਲ।
ਜੇ ਕੇਂਦਰ ਨੇ ਵੀ ਰੋਕਿਆ ਤਾਂ ਫਿਰ ਐਨ ਐਚ ਐਮ ਦਾ ਪੈਸਾ ਜਿਹੜਾ ਅੱਗੇ ਰੁਕਿਆ ਹੋਇਆ ਉਹ ਹੈਗਾ ਮੈਨੂੰ ਲੱਗਦਾ ਕਿ ਇੱਕ ਹਜ਼ਾਰ ਕਰੋੜ ਦੇ ਕਰੀਬ।
ਹੂੰ ਜੀ।
ਤਾਂ ਸਮੱਸਿਆਵਾਂ ਤੇ ਕਿਤੇ ਨਾ ਕਿਤੇ ਹੈਗੀਆਂ। ਹੁਣ ਮੈਨੂੰ ਇਹ ਨਹੀਂ ਪਤਾ ਕਿ ਵੈਸੇ ਅੰਕੜਾ ਐਕਚੁਅਲ ਇਹੀ ਆ ਕਿ ਬਿਆਲੀ ਲੱਖ ਪਰਿਵਾਰ ਜਿਹੜਾ ਹੈ ਨਾ ਉਹ ਹੈਲਥ ਇੰਸ਼ੋਰੈਂਸ ਦੇ ਥਰੂ ਕਵਰ ਹੁੰਦਾ ਪੰਜਾਬ 'ਚ, ਠੀਕ ਹੈ ਜੀ।
ਹੈਗੀਆਂ ਨੇ। ਹੂੰ ਕਵਰ ਹੁੰਦਾ ਜੀ।
ਉਹਦੇ 'ਚੋਂ ਪਤਾ ਨਹੀਂ ਡਾਟਾ ਹੁਣ ਇੱਧਰ ਉੱਧਰ ਨਾ ਹੋ ਜਾਵੇ ਕਿ ਉਨੱਤੀ ਤੇਰਾਂ ਦਾ ਹੈ, ਉਨੱਤੀ ਤੇਰਾਂ ਦਾ, ਤੇ ਜਿਹਦੇ ਵਿੱਚੋਂ ਕਹਿ ਲਓ ਕਿ ਇੱਕ ਵਰਗ ਨੂੰ ਸੌ ਫੀਸਦ ਕੇਂਦਰ ਸਰਕਾਰ ਹੈ ਜਿਹੜੀ ਉਹ ਇਲਾਜ ਦਵਾਉਂਦੀ ਹੈ, ਤੇ ਬਾਕੀ ਬਾਕੀ ਆ ਗਿਆ ਸੱਠ ਚਾਲੀ ਵਾਲਾ ਰੇਸ਼ੋ।
ਹੂੰ ਹੂੰ।
ਤਾਂ ਹੁਣ ਦਿੱਕਤ ਪਤਾ ਨਹੀਂ ਕਿੱਥੇ, ਪਰ ਡਾਕਟਰ ਤੇ ਕਹਿੰਦੇ ਨੇ ਕਿ ਸਾਡਾ ਪੈਸਾ ਸੁੱਟੋ।
ਸਾਡਾ ਪੈਸਾ, ਬਿਲਕੁਲ।
ਤਾਂ ਉਹਨਾਂ ਦੀ ਹਸਪਤਾਲ ਵਾਲਿਆਂ ਦੀ ਜਿਹੜੀ ਜਥੇਬੰਦੀ ਆ, ਉਹ ਜਥੇਬੰਦੀ ਨੇ ਕੱਲ੍ਹ ਐਲਾਨ ਕਰ ਦਿੱਤਾ ਕਿ ਬਈ ਸਾਥੋਂ ਇਲਾਜ ਨਹੀਂ ਹੁੰਦਾ ਫ੍ਰੀ 'ਚ, ਤੇ ਇੱਕ ਦਿਨ ਹੋਣਾ ਹੀ ਹੈ ਯਾਰ।
ਹੂੰ। ਹੋਣਾ ਹੀ ਸੀ ਮਿੰਟੂ, ਛੇ ਸੌ ਕਰੋੜ ਰੁਪਏ ਕਿਹੜਾ ਥੋੜ੍ਹਾ ਜਿਹਾ ਹੁੰਦਾ, ਤੇ ਉਹਨਾਂ ਨੂੰ ਪਤਾ ਵੀ ਹੈ ਵੀ ਅੱਗੇ ਆਉਣ ਆਉਣ ਵਾਲਾ ਨਹੀਂ ਹੈ।
ਹਾਂਜੀ, ਪੰਜ ਸੌ ਹਸਪਤਾਲ ਆ ਤੇ ਉਹਨੂੰ ਉਹਨੂੰ ਤੁਸੀਂ ਡਿਵਾਈਡ ਕਰ ਲਓ, ਪੰਜ ਸੌ ਹਸਪਤਾਲ ਆ ਤੇ ਛੇ ਸੌ ਕਰੋੜ ਰੁਪਈਆ ਉਹਨਾਂ ਦਾ ਪੈਂਡਿੰਗ ਪਿਆ, ਐਵਰੇਜ ਲਾ ਲਓ ਕਿ ਸੌ ਸੌ ਕਰੋੜ ਤੋਂ ਵੀ ਵੱਧ ਗਿਆ, ਤੇ ਉਹ ਕਿੱਧਰ ਜਾਣਗੇ?
ਹੂੰ। ਜੀ। ਹੂੰ ਹੂੰ। ਬਿਲਕੁਲ।
ਤਾਂ ਇਸ ਕਰਕੇ ਇਹ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਗਾਂਹ ਜਾ ਕੇ ਪਰਿਵਾਰਾਂ ਨੂੰ ਆਏਗੀ। ਉਹਨਾਂ ਨੇ ਇਲਾਜ ਬੰਦ ਕਰ ਦਿੱਤਾ, ਉਹ ਜਿਹੜੇ ਅੱਗੇ ਕਾਰਡ ਵਿਖਾ ਕੇ ਇਲਾਜ ਕਰਾ ਲੈਂਦੇ ਸੀ, ਹੁਣ ਉਹ ਖੱਜਲ ਖੁਆਰ ਹੋਣਗੇ, ਦਿੱਕਤ ਆਏਗੀ ਨਾ, ਆਮ ਬੰਦੇ ਵਾਸਤੇ ਦਿੱਕਤ ਆਉਣੀ ਹੈ ਸਭ।
ਜੀ ਜੀ ਜੀ। ਹੂੰ। ਆਏਗੀ, ਆਮ ਲੋਕਾਂ ਨੂੰ ਭੁਗਤਣਾ ਪੈਣਾ, ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਹਸਪਤਾਲ ਤੇ ਸ਼ੁਰੂਆਤ ਆ, ਹਾਲੇ ਹੋ ਸਕਦਾ ਪਾਵਰਕਾਮ ਵੀ ਤੁਹਾਨੂੰ ਕੱਲ੍ਹ ਨੂੰ ਕਵੇ ਕਿ ਭਾਈ ਪੈਸੇ ਹੈਗੇ ਜੇ ਤੇ ਇੱਥੇ ਦੇ ਜੋ ਸਬਸਿਡੀ ਸਬਸਿਡੀ ਸੁਬਸਿਡੀ ਜਿਹੜੀ ਦੇਣੀ ਆ, ਤੇ ਅਸੀਂ ਮੰਗਾ ਲੈਂਦੇ ਆ, ਬੱਤੀ ਬੁੱਤੀ ਜਗਾ ਲੈਂਦੇ ਆ, ਨਹੀਂ ਤੇ ਚੁੱਪ ਕਰਕੇ ਲੈਂਪਾਂ ਕੱਢੋ ਪੁਰਾਣੇ ਜ਼ਮਾਨੇ ਵਾਲੀਆਂ, ਜਾਂ ਉਹ ਬੋਤਲਾਂ ਦੇ ਬਣਾ ਲਓ ਦੀਵੇ,
ਜੀ ਜੀ। ਹੂੰ। ਜੀ। ਬਿਲਕੁਲ। ਹੂੰ। ਦੀਵੇ।
ਪੱਖੀਆਂ ਘੁੰਗਰੂਆਂ ਵਾਲੀਆਂ ਲੈ ਲਓ, ਠੀਕ ਹੈ ਜੀ, ਟੈਲੀਵਿਜ਼ਨ ਦੀ ਥਾਂ ਤੇ ਰੇਡੀਓ ਚੱਲਣਗੇ, ਠੀਕ ਹੈ ਜੀ। ਅਸੀਂ ਵੀ ਐਪ ਬਣਾ ਲਾਂਗੇ ਕਿ ਭਾਈ YouTube ਤੇ ਹੁਣ ਤੁਸੀਂ ਕਿੱਥੇ ਚਲਾਉਣਾ ਹੈ, ਕੋਈ ਮਤਲਬ ਕਿ ਬਈ ਨਹੀਂ ਦੇਖ ਸਕਦੇ ਤਾਂ ਕੋਈ ਰੇਡੀਓ ਰੂਡੀਓ ਤੋਂ ਸੁਣ ਲਓ, ਫਿਰ ਹੋਰ ਕੀ ਹੈ, ਜਿੱਥੇ ਡਾਟਾ ਕੰਜ਼ਿਊਮ ਨਾ ਜ਼ਿਆਦਾ ਨਾ ਕਰੋ ਕਿਉਂਕਿ ਡਾਟਾ ਵੀ ਬਚਾਉਣਾ ਪੈਣਾ ਫਿਰ ਮੁੜ ਕੇ, ਹੈ ਨਾ।
ਤੁਸੀਂ ਇੰਨਾ ਦਿਲ ਨਾ ਛੋਟਾ ਕਰੋ, ਕਿਤੇ ਮੁੜ ਕੇ ਚਿੱਠੀਆਂ ਲਿਖ ਲਿਖ ਖਬਰਾਂ ਪਹੁੰਚਾਉਣੀਆਂ ਪਿਆ ਕਰਨ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਹੈ ਕਿ ਬਈ ਆਹ ਸੂਰਤ ਹਾਲ ਹੋਣੀ ਆ,
ਜੀ। ਜਿਹੜੇ ਹਾਲਾਤ ਨੇ ਸਰ, ਸਾਰੇ ਪਾਸਿਓਂ ਹੀ, ਇੱਥੇ ਨਹੀਂ ਸਬਸਿਡੀ ਦੇ ਰਹੇ, ਉਹਨਾਂ ਦਾ ਪੈਸਾ ਨਹੀਂ, ਖੇਤੀਬਾੜੀ ਵਾਸਤੇ ਪੈਸਾ ਨਹੀਂ।
ਮਾਯੂਸੀ ਨਹੀਂ ਸਾਹਿਬ, ਇਹ ਹਕੀਕਤ ਹੈ, ਇਹ ਮਾਯੂਸੀ ਨਹੀਂ, ਨਕਾਰਾਤਮਕਤਾ ਨਹੀਂ ਹੈ, ਇਹ ਹਕੀਕਤ ਹੈ ਕਿ ਅਗਾਂਹ ਅਗਾਂਹ ਅਈਓ ਕੁਛ ਹੋਣਾ।
ਜੀ। ਹੂੰ। ਹਕੀਕਤ ਹੈ।
ਇੱਕ ਪਾਸੇ ਤੁਹਾਨੂੰ ਦਿਖਾਇਆ ਜਾਏਗਾ ਕਿ ਬਾਈ ਸਭ ਕੁਛ ਠੀਕ ਆ, ਇਹ ਹੋ ਗਿਆ, ਵਾਹ ਹੋ ਗਿਆ, ਇੱਕ ਪਾਸੇ ਇਹ ਤਲਖ ਹਕੀਕਤ ਆ।
ਜੀ।
ਤੇ ਕੁਛ ਲੋਕ ਜਿਹੜੇ ਆ ਬਾਈ ਉਹ ਸਿਰਫ ਤੇ ਸਿਰਫ ਜ਼ਮੀਰ ਮਾਰ ਕੇ ਬੋਲਣ ਵਾਲਿਆਂ ਨੂੰ ਟਰੋਲ ਕਰਨ ਜੋਗੇ ਆ, ਇਹਨਾਂ ਨੂੰ ਸਵਾਲ ਕਰਨ ਜੋਗੇ ਨਹੀਂ ਕਿ ਤੁਸੀਂ ਤੇ ਸਿਹਤ ਦੇ ਨਾਮ ਤੇ ਸੱਤਾ ਤੱਕ ਪਹੁੰਚੇ ਹੋ, ਤੇ ਜੇ ਸਿਹਤ ਪ੍ਰਣਾਲੀ ਹੀ ਦਰੁਸਤ ਨਹੀਂ ਕਰ ਪਾ ਰਹੇ ਤੁਸੀਂ,
ਹੂੰ। ਜੀ। ਹੂੰ, ਤੇ ਫਿਰ ਸੱਤਾ ਨਹੀਂ ਬਚਣੀ, ਇਹ ਗੱਲ ਦਾ ਵੀ ਧਿਆਨ ਰੱਖਣਾ ਪੈਣਾ।
ਮੁੱਖ ਮੰਤਰੀ ਨੂੰ ਬੋਤਲਾਂ ਲਵਾਉਣ ਵਾਸਤੇ ਅਗਲੇ ਦਿੱਲੀ ਲੈ ਗਏ ਨੇ, ਸਾਨੂੰ ਤੇ ਉਹ ਲੋਕੀ ਟੀਕਾ ਲਵਾਈ ਜਾਂਦੇ ਕਿ ਹੁਣ ਕਿਵੇਂ ਤੁਹਾਡੇ ਇੱਥੇ ਪੰਜਾਬ 'ਚ ਕੋਈ ਹਸਪਤਾਲ ਨਹੀਂ ਹੈਗਾ।
ਹੂੰ। ਤੇ ਪਰ ਹੁਣ
ਤੇ ਦੂਜੇ ਪਾਸੇ ਆ ਜਿਹੜਾ ਆਯੁਸ਼ਮਾਨ ਵਾਲਾ ਸੀਗਾ, ਇਹ ਇਲਾਜ ਵੀ ਬੰਦ ਹੋ ਰਿਹਾ ਸਰ।
ਜੀ। ਹੂੰ।
ਜਾਣਗੇ ਤੇ ਜਾਣਗੇ ਕਿੱਧਰ? ਕੋਈ ਗੱਲ ਨਹੀਂ, ਇਹਨਾਂ ਨੇ ਕਹਿ ਦੇਣਾ, ਇਹਨਾਂ ਦੇ ਸਮਰਥਕ ਤੇ ਇਹੋ ਜਿਹੇ ਆ, ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ ਸਾਡੀ ਕਲੀਨਿਕ 'ਚ ਆ ਜਾਓ, ਅਸੀਂ ਆਪਰੇਸ਼ਨ ਵੀ ਕਰ ਦਿਆ ਕਰਨੇ ਆ ਉੱਥੇ।
ਕਰਦੇ ਕਰਨੇ, ਬਿਲਕੁਲ। ਕੋਈ ਡਾਕਟਰ ਭਾਵੇਂ ਨਾ ਹੋਵੇ, ਅਸੀਂ ਆਪ ਹੀ ਚੱਕ ਦੇਣਾ ਕੰਮ ਹੈ।
ਆ ਇਹਨਾਂ ਨੂੰ ਫੜਾ ਦਿਓ ਛੁਰੀਆਂ ਪਾੜ ਪਾੜ ਕੇ ਰੱਖੀਆਂ ਹੁਣ।
ਜੀ। ਇਹਦੇ ਤਜਿੰਦਰ ਜੀ ਦੱਸ ਰਹੇ ਆ ਕਿ ਫੇਕ ਬਿੱਲ ਵੀ ਰੈਡੀ ਹੋ ਰਹੇ ਸੀਗੇ, ਫਿਰ ਸਾਰੀਆਂ ਚੀਜ਼ਾਂ ਚੱਲਣ ਲੱਗ ਜਾਂਦੀਆਂ, ਪਰ ਸਾਰੇ ਨਹੀਂ, ਹੈ ਨਾ।
ਚਲੋ ਸਰ ਮੇਰੀ ਗੱਲ ਸੁਣੋ, ਪਰ ਆਹੀ ਤੇ ਨੁਕਸ ਨੇ ਸਾਡੇ 'ਚ।
ਹੂੰ।
ਜੇ ਫੇਕ ਬਿੱਲ ਤਿਆਰ ਹੋ ਰਿਹਾ ਤਾਂ ਤੁਸੀਂ ਫੜੋ, ਅਗਲਿਆਂ ਨੂੰ ਬਲੈਕ ਲਿਸਟਡ ਕਰ ਦਿਓ, ਲਿਸਟ ਚੋਂ ਬਾਹਰ ਕਰ ਦਿਓ, ਉਹਨਾਂ ਤੇ ਮੁਕੱਦਮਾ ਪਾ ਦਿਓ।
ਹੂੰ। ਜੀ ਜੀ। ਬਿਲਕੁਲ ਬਿਲਕੁਲ। ਹੂੰ।
ਹੁਣ ਅਸੀਂ ਤੁਹਾਨੂੰ ਫਿਗਰ ਦੱਸ ਰਹੇ ਹਾਂ ਕਿ ਇੰਨੇ ਪਰਿਵਾਰ ਪ੍ਰਭਾਵਿਤ ਹੋਣਗੇ, ਤੁਸੀਂ ਅੱਗੇ ਦੱਸ ਰਹੇ ਹੋ ਕਿ ਫੇਕ ਬਿੱਲ ਹੋ।
ਹੂੰ
ਮੈਂ ਉਸ ਸੱਚਾਈ ਤੋਂ ਮੁਨਕਰ ਨਹੀਂ ਹਾਂ, ਪਰ ਉਹ ਰੋਕਣਾ ਕਿਸਨੇ ਹੈ?
ਉਹ ਕੋਈ ਇੱਕ ਦੋ ਪਰਸੈਂਟ ਹੋ ਸਕਦਾ, ਕਿੰਨਾ ਕੁ ਹੋ ਸਕਦਾ ਜੀ?
ਰੋਕਣਾ ਕਿਸਨੇ ਹੈ?
ਜੀ ਜੀ ਜੀ।
ਫੜਨਾ ਕਿਸਨੇ ਹੈ?
ਹੂੰ ਬਿਲਕੁਲ।
ਸਰਕਾਰ ਨੇ। ਚੋਰ ਨੂੰ ਫੜ ਲਓ। ਹੁਣ ਤੁਸੀਂ ਗੱਲ ਇਹ ਆ ਕਿ ਮਗਰਮੱਛ ਨੂੰ ਫੜਨ ਵਾਸਤੇ ਤਲਾਅ ਖਾਲੀ ਕਰਕੇ ਮੱਛੀਆਂ ਕਿਉਂ ਮਾਰਨ ਡਏ ਜੇ?
ਹੂੰ ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ। ਮਾਹੌਲ ਇਦਾਂ ਦਾ ਹੀ ਬਣਿਆ ਹੋਇਆ। ਪੰਜਾਬੀ ਜੀ, ਕਾਹਲੋਂ ਸਾਹਿਬ ਗੁੱਸੇ ਨਾ ਹੋਇਆ ਕਰੋ, ਤੁਸੀਂ ਸਾਡੇ ਨਾਲ ਜੁੜੇ ਹੋਏ ਆ, ਤੁਹਾਡੇ ਨਾਲ ਹੀ ਅਸੀਂ ਚੱਲੀ ਜਾਂਦੇ ਹਾਂ। ਕੋਈ ਕਮੈਂਟ ਜਿਹੜਾ ਖਬਰ ਦੇ ਰਿਲੇਟਡ ਹੁੰਦਾ ਨਾ, ਜ਼ਰੂਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹ ਪੜ੍ਹ ਲਿਆ ਕਰੀਏ, ਪਰ ਖਬਰ ਦੇ ਨਾਲ ਜਿਹੜਾ ਨਹੀਂ ਰਿਲੇਟਡ ਹੁੰਦਾ ਫਿਰ ਉਹਦੇ 'ਚੋਂ ਅਸੀਂ ਥੋੜ੍ਹਾ ਜਿਹਾ ਅੱਗੇ ਨੂੰ ਵੱਧ ਜਾਂਦੇ ਹਾਂ, ਕਿਉਂਕਿ ਖਬਰਾਂ ਵੀ ਅਸੀਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਨੀਆਂ ਹੁੰਦੀਆਂ ਨੇ।
ਨਹੀਂ ਨਹੀਂ, ਸਹਿਯੋਗ ਕਰਿਆ ਕਰੋ।
ਜੀ।
ਮੇਨ ਗੱਲ ਤੇ ਖਬਰਾਂ ਤੱਕ ਹੁੰਦੀ ਹੈ ਸਾਹਿਬ। ਅਸੀਂ ਤੇ ਬਥੇਰੇ ਕਮੈਂਟ ਲੈਂਦੇ ਆ, ਬੜੀ ਦਰਖਾਸਤ ਕਰਦੇ ਆ ਕਿ ਸ਼ਨੀਵਾਰ ਫਿਰ ਮੈਂ ਘੰਟਾ ਲਾਉਣਾ ਕਮੈਂਟਾਂ ਤੇ। ਪਤਾ ਨਹੀਂ ਸਾਡੇ 'ਚ ਕਮੀ ਆ ਕਿ ਇੱਥੇ ਸਮਝਦੇ ਅਸੀਂ ਕਮੀਆਂ ਲੱਭਦੇ ਰਹਿੰਦੇ। ਇੱਕ ਗੀਤ ਸੀਗਾ ਨਾ, ਕਿਸ ਕਰਕੇ ਸਾਨੂੰ ਛੱਡਿਆ ਹੀ ਹੈ ਨਾ, ਅਸੀਂ ਕਮੀਆਂ ਲੱਭਦੇ ਰਹਿੰਦੇ ਆ।
ਹੂੰ ਹੂੰ ਅਸੀਂ ਕਮੀਆਂ ਲੱਭਦੇ ਰਹਿੰਦੇ ਹਾਂ, ਬਿਲਕੁਲ
ਅਸੀਂ ਤੇ ਹਜ਼ੂਰ ਆਪਣੇ 'ਚ ਕਮੀਆਂ ਲੱਭਦੇ ਰਹਿੰਦੇ ਆ ਕਿ ਪਤਾ ਨਹੀਂ ਸਾਡੇ 'ਚ ਕਿਹੜੀਆਂ ਕਮੀਆਂ ਨੇ ਯਾਰ, ਸਾਡੇ 'ਚ ਹੋਣਗੀਆਂ, ਤੁਹਾਡੇ 'ਚ ਤੇ ਨਹੀਂ ਹੈ ਸ਼ਾਇਦ।
ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਿੱਤਰੋ, ਜੁੜੇ ਰਹੋ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਵੀ ਚੱਲਦੇ ਹਾਂ। ਹੁਣ ਕਮੈਂਟ ਹੁਣ ਖਬਰ ਨਾਲ ਜੁੜਿਆ ਕੋਈ ਨਹੀਂ ਹੈਗਾ ਤੇ ਫਿਰ ਦੱਸੋ ਮੇਰਾ ਵੀ ਕੀ ਕਸੂਰ ਹੈ ਜੀ?
ਦੇਖੋ ਗੱਲ ਤੇ ਹੁਣ ਕੀ ਕਰੀਏ ਜੀ।
ਜਾਂ ਕੋਈ ਪੁਰਾਣੀ ਖਬਰ ਪਹਿਲਾਂ ਲੰਘ ਜਾਂਦੀ ਹੈ ਨਾ ਦੋਸਤੋ, ਉਹਨਾਂ ਤੇ ਕਮੈਂਟ ਆ ਜਾਂਦਾ, ਫਿਰ ਮੈਂ ਉਹ ਵੀ ਕਈ ਵਾਰੀ ਇਗਨੋਰ ਕਰ ਦੇਣਾ।
ਨਹੀਂ ਸਰ, ਹੁਣ ਸਾਫ ਕਰ ਲਓ ਜੀ, ਗੱਲ ਇਹ ਆ ਕਿ ਅਸੀਂ ਦੇਖੋ ਆਪਾਂ ਇੱਕ ਵਰਚੁਅਲ ਸਾਂਝ ਨਾਲ ਜੁੜੇ ਹਾਂ। ਮੇਰੀ ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਮੇਰੀ ਗੱਲ ਨੂੰ ਨਾ ਥੋੜਾ ਧਿਆਨ ਨਾਲ।
ਜੀ।
ਆਪਣੀ ਇੱਕ ਵਰਚੁਅਲ ਸਾਂਝ ਹੈ, ਅਸੀਂ ਵਰਚੁਅਲ ਤਰੀਕੇ ਨਾਲ ਹੀ ਤੁਹਾਨੂੰ ਬੇਨਤੀ ਕਰ ਸਕਦੇ ਹਾਂ ਕਿ ਬਾਈ ਯਾਰ ਪੇਸ਼ੈਂਸ ਰੱਖੋ।
ਜੀ ਬਿਲਕੁਲ,
ਅਸੀਂ ਕੋਈ ਕਮੈਂਟ ਖਬਰ ਨਾਲ ਜੁੜਿਆ ਉਹ ਲੈਂਦੇ ਹਾਂ, ਨਹੀਂ ਤਾਂ ਖਬਰ ਸਾਡੀ ਉਲਟ ਦਿਸ਼ਾ 'ਚ ਚਲੇ ਜਾਂਦੀ ਹੈ। ਗਾ ਕੱਟ ਕੇ ਉਹਨਾਂ ਨੇ ਕਲਿੱਪਾਂ ਪਾਉਣੀਆਂ ਹੁੰਦੀਆਂ ਤਕਨੀਕੀ ਟੀਮ ਨੇ, ਸੌ ਪੰਗੇ ਹੁੰਦੇ ਆ।
ਚਲੀ ਜਾਂਦੀ, ਬਿਲਕੁਲ। ਹੂੰ ਹੂੰ
ਹੁਣ ਜੇ ਅਸੀਂ ਕਿਤੇ ਸਾਡੇ ਗਲੀ ਮੁਹੱਲੇ 'ਚ ਤੁਸੀਂ ਰਹਿੰਦੇ ਹੁੰਦੇ ਤੇ ਅਸੀਂ ਤੁਹਾਡੇ ਘਰੇ ਜਾ ਕੇ ਮਿੰਨਤ ਕਰ ਲੈਂਦੇ।
ਆਹੋ, ਚਾਹ ਚੁ ਪੀ ਆਇਆ ਕਰਦੇ, ਨਾਲੇ ਕਹਿ ਆਇਆ ਕਰਦੇ।
ਹੁਣ ਵਰਚੁਅਲ ਹੈ, ਵਰਚੁਅਲ ਤੇ ਅਸੀਂ ਤੁਹਾਨੂੰ ਦਰਖਾਸਤ ਕਰ ਸਕਦੇ ਹਾਂ ਸਾਹਿਬ, ਜੇ ਨਹੀਂ ਤਾਂ ਬਾਈ ਸਾਡਾ ਕੀ ਜ਼ੋਰ ਗਰੀਬਾਂ ਦਾ, ਬਸ ਅਸੀਂ ਤੇ ਇਹੀ ਕਹਿ ਸਕਦੇ ਹਾਂ।
ਜੀ ਜੀ। ਹੂੰ ਹੂੰ ਹੂੰ
ਠੀਕ ਆ, ਹੋ ਸਕਦਾ ਤੁਹਾਨੂੰ ਕੋਈ ਹੋਰ ਬਿਹਤਰ ਕਿਤੇ ਮਿਲ ਰਿਹਾ ਹੋਵੇ ਭਾਈ, ਤਾਂ ਅਸੀਂ ਅਸੀਂ ਹੁਣ ਕਿਸੇ ਨੂੰ ਕਿੱਦਾਂ ਕੁਝ ਜ਼ਬਰਦਸਤੀ ਤੇ ਰੋਕ ਨਹੀਂ ਸਕਦੇ, ਦਰਖਾਸਤ ਹੀ ਕਰ ਸਕਦੇ ਹਾਂ ਨਾ ਸਾਹਿਬ।
ਜੀ ਜੀ ਜੀ।
ਤਾਂ ਅਸੀਂ ਮੈਨੂੰ ਤੁਸੀਂ ਇੱਕ ਵੀ, ਚਲੋ ਕਿਸੇ ਚੈਨਲ ਦਾ ਨਾਂ ਨਾ ਲਿਓ, ਇੱਕ ਵੀ ਪ੍ਰੋਗਰਾਮ ਮੈਂਸ਼ਨ ਕਰ ਦਿਓ ਜਿੱਥੇ ਇੰਨੇ ਕਮੈਂਟ ਪੜ੍ਹੇ ਜਾਂਦੇ ਆ।
ਕੱਲ ਹੂੰ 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 ਜੀ
ਪੰਜਾਬੀ ਨਿਊਜ਼ ਇੰਡਸਟਰੀ ਦਾ ਕੋਈ ਸਿੰਗਲ ਪ੍ਰੋਗਰਾਮ ਦੱਸ ਦਿਓ ਜਿੱਥੇ ਇੰਨੇ ਕਮੈਂਟ, ਗਿਣਤੀ ਕਰ ਲਓ, ਐਵਰੇਜ ਪੱਚੀ ਜਾਂ ਤੀਹ ਕਮੈਂਟ ਜਿਹੜੇ ਹੁੰਦੇ ਆ।
ਜੀ ਜੀ ਜੀ। ਕਾਹਲੋਂ ਸਾਹਿਬ ਵੈਸੇ ਦੂਸਰੇ ਦੋਸਤਾਂ ਦੀ ਗੱਲ ਕਰ ਰਹੇ ਸੀ, ਕਿਉਂਕਿ ਆਪਣੇ ਨਾਲ ਜੁੜੇ ਹੁੰਦੇ ਨੇ ਰੋਜ਼ ਇਹ ਤਾਂ ਆਪ, ਤੇ ਆਪਾਂ ਉਹਨਾਂ ਦੀ ਹੀ ਗੱਲ ਕਰ ਰਹੇ ਹਾਂ।
ਨਹੀਂ ਨਹੀਂ ਕਰ ਰਹੇ ਨੇ, ਆਪਾਂ ਵੀ ਉਹੀ ਗੱਲ ਕਰ ਰਹੇ ਕਿ ਆਪਾਂ ਤਾਂ ਚਲੋ ਫਿਰ ਵੀ ਦਰਖਾਸਤ ਕਰਦੇ, ਅਸੀਂ ਆਪਦੀ ਕਹਿੰਦੇ ਕਿ ਕਮੀਆਂ ਲੱਭਦੇ ਰਹਿੰਦੇ ਹਾਂ, ਅਸੀਂ ਤਾਂ ਆਪਣੇ ਆਪ 'ਚ ਕਮੀਆਂ ਲੱਭਦੇ ਰਹਿੰਦੇ ਹਾਂ।
ਜੀ ਜੀ। ਕੋਈ ਗੱਲ ਨਹੀਂ ਮਿੱਤਰੋ, ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਸੁਧਾਰੀਏ।
ਤੇ ਸ਼ਾਇਦ
ਕੱਲ੍ਹ ਵੀ ਗੱਲ ਕਰੀ ਸੀ ਕਿ ਹਰ ਦਿਨ ਇਹੀ ਸੋਚ ਕੇ ਅਸੀਂ ਬੈਠੇ ਹੁੰਦੇ ਹਾਂ ਕਿ ਯਾਰ ਅੱਜ ਵਾਲੇ ਪ੍ਰੋਗਰਾਮ ਨੂੰ ਕੱਲ੍ਹ ਵਾਲਾ ਪ੍ਰੋਗਰਾਮ ਜ਼ਿਆਦਾ ਵਧੀਆ ਕਰਨਾ ਹੈ।
ਜੀ।
ਖੈਰ ਮਿੰਟੂ ਜੀ, ਆਪਣੀਆਂ ਫੇਰ ਖਬਰਾਂ ਵਿੱਚ ਰਹਿ ਜਾਣੀਆਂ ਨੇ, ਆਪਾਂ ਉਹਨਾਂ ਤੇ ਗੱਲਬਾਤ ਕਰਦੇ ਰਹੀਏ।